ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਤੇ ਜਿਹੜੇ ਕਿਸਾਨ ਵੀਰ ਆਪਣਾ ਫੇਸਬੁੱਕ ਪੇਜ ਦੇ ਉੱਪਰ ਵੀਡੀਓ ਦੇਖ ਰਹੇ ਨੇ, ਪੇਜ ਫੋਲੋ ਜ਼ਰੂਰ ਕਰਿਓ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਤੁਹਾਡੇ ਨਾਲ ਇੱਕ ਬਹੁਤ ਜ਼ਿਆਦਾ ਜ਼ਰੂਰੀ ਕਰਨੀ ਹੈ, ਕਿਉਂਕਿ ਇਸ ਟਾਈਮ ਕਣਕਾਂ ਦਾ ਸੀਜ਼ਨ ਤਾਂ ਆਪਣਾ ਹੁਣ ਤਕਰੀਬਨ ਖਤਮ ਹੋਣ ਵਾਲਾ, ਜਿੱਦਾਂ ਆਪਾਂ ਕਹਿ ਦਈਏ ਵਾਢੀ ਸ਼ੁਰੂ ਹੋਣ ਵਾਲੀ ਹੈ। ਤੇ ਵਾਢੀ ਤੋਂ ਬਾਅਦ ਮੰਨ ਕੇ ਚਲੋ ਇੱਕ ਕਿਸਾਨ ਵੀਰਾਂ ਦੇ ਵਿੱਚ ਖਾਸ ਕਰਕੇ ਅਪ੍ਰੈਲ ਮਹੀਨੇ ਦੇ ਵਿੱਚ ਹੀ ਬਹੁਤ ਜ਼ਿਆਦਾ ਵੱਡਾ ਰੁਝਾਨ ਰਹਿੰਦਾ ਹੈਗਾ, ਕਿਉਂਕਿ ਜੇ ਉਹ ਆਪਾਂ ਹੁਣ ਖੇਤੀ ਨਿਰਭਰ ਸੂਬਾ ਆਪਣਾ ਪੰਜਾਬ, ਤਾਂ ਆਪਾਂ ਕਿਸਾਨ ਵੀਰੋ ਕੀ ਗੱਲ ਕਰਦੇ ਆਂਗੇ, ਆਪਾਂ ਹੁਣ ਜਿਹੜੀ ਅੱਗੇ ਫਸਲ ਲਾਉਣੀ ਆ, ਹੁਣ ਕਿਸਾਨ ਵੀਰ ਦਿਨ ਪ੍ਰਤੀ ਦਿਨ ਅਪਡੇਟ ਹੁੰਦੇ ਜਾ ਰਹੇ ਨੇਗੇ। ਜਿੱਦਾਂ ਜਿੱਦਾਂ ਆਪਣੀ ਖੇਤੀ ਅਪਡੇਟ ਹੁੰਦੀ ਜਾ ਰਹੀ ਹੈ, ਤਾਂ ਕਿਸਾਨ ਵੀਰ ਵੀ ਅਪਡੇਟ ਹੁੰਦੇ ਜਾ ਰਹੇ ਨੇ। ਤਾਂ ਕਿਸਾਨ ਵੀਰ ਹੁਣੇ ਤੋਂ ਹੀ ਆਪਣੀਆਂ ਜਿਹੜੀਆਂ ਝੋਨੇ ਦੀਆਂ ਵਰਾਇਟੀਆਂ ਨੇ, ਉਹਨਾਂ ਦੀ ਰਿਸਰਚ ਕਰ ਰਹੇ ਨੇਗੇ ਵੀ ਕਿਹੜੀ ਵਰਾਇਟੀ ਆਪਾਂ ਲਾਈਏ, ਕਿੱਦਾਂ ਕਿੱਦਾਂ ਕਿਹੜੀ ਵਰਾਇਟੀ ਦਾ ਝਾੜ ਹੈ, ਕਿੰਨਾ ਟਾਈਮ ਲੈਂਦੀ ਆ, ਕਿਉਂਕਿ ਇੱਕ ਬਹੁਤ ਜ਼ਿਆਦਾ ਇੱਕ ਦੁਵਿਧਾ ਵੀ ਕਹਿ ਸਕਦੇ ਆਪਾਂ ਅਤੇ ਬਾਕੀ ਸਸੋਪੰਜ ਵੀ ਕਹਿ ਸਕਦੇ ਹਾਂ ਕਿਸਾਨ ਵੀਰਾਂ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ 80% ਕਿਸਾਨ ਵੀਰ ਨੇ ਜਿਹੜੇ ਠੇਕੇ 'ਤੇ ਜ਼ਮੀਨਾਂ ਲੈ ਕੇ ਖੇਤੀ ਕਰਦੇ ਨੇ। ਠੇਕੇ ਦੀਆਂ ਜ਼ਮੀਨਾਂ ਦੇ ਵਿੱਚ ਕਿਸਾਨ ਵੀਰ ਪੂਸਾ 44 ਕਿਸਮ ਦੀ ਜਾਂ ਪੀਲੀ ਪੂਸਾ ਕਿਸਮ ਦੀ ਸਭ ਤੋਂ ਵੱਧ ਮੰਨ ਕੇ ਚਲੋ ਬਿਜਾਈ ਕਰਦੇ ਸੀ, ਲਵਾਈ ਲਾਉਂਦੇ ਸੀ ਉਹਨੂੰ। ਤਾਂ ਕਿਸਾਨ ਵੀਰੋ, ਉਹ ਕਿਸਾਨ ਵੀਰਾਂ ਵਾਸਤੇ ਹੁਣ ਪ੍ਰੋਬਲਮ ਕੀ ਕ੍ਰੀਏਟ ਹੋ ਗਈ ਵੀ ਸਰਕਾਰ ਨੇ ਜਿਹੜੀਆਂ ਇਹ ਲੌਂਗ ਟਰਮ ਵਰਾਇਟੀਆਂ ਸੀਗੀਆਂ, ਇਹ ਪਿਛਲੇ ਸਾਲ ਬੈਨ ਕਰਤੀਆਂ ਸੀ। ਬੈਨ ਕਰਨ ਦਾ ਮਤਲਬ ਬੈਨ ਨਹੀਂ ਹੈਗਾ, ਉਹਨਾਂ ਨੇ ਸਿਰਫ ਨੋਟੀਫਿਕੇਸ਼ਨ ਕੱਢਿਆ, ਹਜੇ ਤੱਕ ਬੈਨ ਹੋਣ ਦਾ ਨਹੀਂ ਆਇਆ। ਉਹਨਾਂ ਨੇ ਕਿਹਾ ਵੀ ਇਹ ਵਰਾਇਟੀਆਂ ਨੂੰ ਅਸੀਂ ਬੈਨ ਕਰ ਦਾਂਗੇ। ਬੈਨ ਹੋਣ ਦਾ ਕੋਈ ਕਿਸਾਨ ਵੀਰੋ ਹਜੇ ਤੱਕ ਨੋਟੀਫਿਕੇਸ਼ਨ ਨਹੀਂ ਹੈ ਵੀ ਹਾਂ ਇਹ ਬੈਨ ਹੈ, ਇਹਦੀ ਖਰੀਦ ਬੰਦ ਹੈ। ਅਤੇ ਉਹਦੇ ਬਦਲ ਦੇ ਵਿੱਚ ਹੁਣ ਕਿਸਾਨ ਵੀਰ ਨੇ ਜਿਹੜੇ ਉਹ ਵਰਾਇਟੀਆਂ ਲੱਭਣ ਲੱਗ ਗਏ। ਤਾਂ ਹੁਣ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਇਹੀ ਗੱਲਬਾਤ ਕਰਨੀ ਹੈਗੀ ਵੀ ਵਰਾਇਟੀਆਂ ਨੇ ਜਿਹੜੀਆਂ ਨਵੀਆਂ ਆ ਰਹੀਆਂ ਨੇਗੀਆਂ ਦਿਨ ਪ੍ਰਤੀ ਦਿਨ। ਪੂਸਾ 44 ਜਿਹੜੀ ਵਰਾਇਟੀ ਸੀਗੀ, ਖੈਰ ਮੇਰਾ ਬਰਥ ਆ ਜਿਹੜਾ ਉਸ ਤੋਂ ਪਹਿਲਾਂ ਦੀ ਪੂਸਾ 44 ਕਿਸਮ ਚੱਲ ਰਹੀ ਹੈ। ਤਕਰੀਬਨ ਸਿਆਣਿਆਂ ਦੇ ਦੱਸਣ ਦੀ ਗੱਲ ਹੈ ਜਿਹੜੀ 1991-92 ਤੋਂ ਬਾਅਦ ਪੂਸਾ 44 ਹੈ ਜਿਹੜੀ ਉਹ ਪੰਜਾਬ ਦੇ ਵਿੱਚ ਵੱਡੇ ਰਕਬੇ 'ਚ ਲੱਗਣ ਲੱਗ ਗਈ ਸੀਗੀ। ਉਦੋਂ ਤੋਂ ਲੈ ਕੇ 2023 ਤੱਕ ਤੁਸੀਂ ਇਹ ਦੇਖ ਲਓ ਵੀ ਕਿੱਡਾ ਲੰਬਾ ਸਮਾਂ ਉਹ ਰਾਜ ਕਰ ਗਈ ਪੰਜਾਬ ਦੀ ਧਰਤੀ ਦੇ ਉੱਪਰ। ਅਤੇ ਜਿਹੜਾ ਪੂਸਾ 44 ਕਿਸਾਨ ਵੀਰੋ ਆਪਾਂ ਨੂੰ ਝਾੜ ਦਿੰਦਾ ਸੀ, ਉਹ ਝਾੜ ਤਾਂ ਲਈ ਗਏ ਨੇ ਕਿਸਾਨ ਵੀਰ, ਪਰ ਦਿਨ ਪ੍ਰਤੀ ਦਿਨ ਕਿਸਾਨ ਵੀਰੋ ਜਿਹੜੀ ਉਹ ਵਰਾਇਟੀ ਸੀਗੀ ਉਹ ਤੋਂ ਆਪਾਂ ਬਿਮਾਰੀਆਂ ਤੋਂ ਨਹੀਂ ਆਪਾਂ ਤੋਂ ਅਪਡੇਟ ਹੋਇਆ ਗਿਆ।
ਸਮੱਸਿਆ ਕਿਸਾਨ ਵੀਰੋ ਮੈਂ ਤੁਹਾਨੂੰ ਦੱਸ ਦਾਂਗਾ, ਕਿਉਂਕਿ ਮੈਂ ਆਪਣਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਦਾ। ਜਦੋਂ ਕਿਸਾਨ ਵੀਰੋ ਪੂਸਾ 44 ਵੈਰਾਈਟੀ ਪਹਿਲੀਆਂ ਤੋਂ ਪੰਜਾਬ ਦੇ ਵਿੱਚ ਲੱਗਣ ਲੱਗੀ ਸੀਗੀ, ਤਕਰੀਬਨ ਉਦੋਂ ਮਈ ਐਂਡ ਦੇ ਵਿੱਚ ਝੋਨਾ ਲਾਉਣ ਲੱਗ ਜਾਂਦੇ ਸੀ ਕਿਸਾਨ ਵੀਰ। ਅਤੇ ਜਦੋਂ ਨੂੰ ਕਿਸਾਨ ਵੀਰੋ ਜ਼ਿਆਦਾ ਬਿਮਾਰੀਆਂ ਦੇ ਅਟੈਕ ਦਾ ਟਾਈਮ ਆਉਂਦਾ ਸੀ, ਜਾਂ ਜਿੱਦਾਂ ਆਪਾਂ ਕਹਿ ਦਈਏ ਵੀ ਵੈਰਾਈਟੀਆਂ ਦੇ ਹਿਸਾਬ ਦੇ ਨਾਲ ਕੋਈ ਟਾਈਮ ਦੀ ਮੌਸਮ ਦੀ ਅਪਡੇਟ ਹੁੰਦੀ ਸੀ, ਉਹ ਮੌਸਮ ਦੇ ਹਿਸਾਬ ਨਾਲ ਉਹ ਵੈਰਾਈਟੀ ਚੱਲਦੀ ਸੀ। ਜਿੱਦਾਂ ਹੁਣ pr 126 ਹੈ, ਇਹ ਮੌਸਮ ਦੇ ਹਿਸਾਬ ਦੇ ਨਾਲ ਵੈਰਾਈਟੀ ਡਿਜ਼ਾਈਨ ਕਰੀ, ਜਿੱਦਾਂ ਆਪਾਂ ਕਹਿ ਦਈਏ ਅਪਡੇਟ ਕਰੀ ਹੋਈ ਹੈਗੀ। ਤਾਂ ਕਿਸਾਨ ਵੀਰੋ ਜਦੋਂ ਪੂਸਾ 44 ਵੈਰਾਈਟੀ ਹੈ ਜਿਹੜੀ ਇਹ ਹੁਣ ਲੇਟ ਲੱਗਣ ਲੱਗ ਗਈ, ਹੁਣ ਕਿਸਾਨ ਵੀਰੋ 150 ਦਿਨ ਇਹਨੇ ਪੂਰਾ ਕਰਕੇ ਵੱਢਿਆ ਜਾਣਾ। ਉਸ ਟਾਈਮ ਜਦੋਂ ਪਹਿਲਾਂ ਲਾਉਂਦੇ ਸੀਗੇ ਤਾਂ ਹਰੇਕ ਕਿਸਾਨ ਵੀਰ ਕੀ ਕਰਦਾ ਸੀ, ਪਰਾਲੀ ਵਿੱਚ ਵਾਹ ਦਿੰਦਾ ਸੀਗਾ। ਬਿਮਾਰੀਆਂ ਇਹਨੂੰ ਘੱਟ ਲੱਗਦੀਆਂ ਸੀ ਕਿਉਂਕਿ ਖਾਦਾਂ ਘੱਟ ਪੈਂਦੀਆਂ ਸੀ, ਪੂਰੀ ਉਮਰ ਲੈ ਕੇ ਝੋਨਾ ਪੱਕਦਾ ਸੀਗਾ। ਅਤੇ ਕਿਸਾਨ ਵੀਰ ਹੁਣ ਕੀ ਕਰਦੇ ਨੇਗੇ, ਇਹਨੂੰ ਲੇਟ ਲਾਉਣ ਦੇ ਚੱਕਰ ਦੇ ਵਿੱਚ, ਜਲਦੀ ਇਹਨੂੰ ਵਧਾਉਣ ਦੇ ਚੱਕਰ ਦੇ ਵਿੱਚ ਯੂਰੀਆ ਵਗੈਰਾ ਹੋਰ ਚੀਜ਼ਾਂ ਜ਼ਿਆਦਾ ਪਾਉਂਦੇ ਨੇ, ਕੈਮੀਕਲ ਖਾਦਾਂ ਦੀ ਵਰਤੋਂ ਕਰਦੇ ਨੇ, ਜਿਹਦੇ ਨਾਲ ਕਿਸਾਨ ਵੀਰੋ ਬਿਮਾਰੀਆਂ ਜ਼ਿਆਦਾ ਪੈਣ ਲੱਗ ਗਈਆਂ। ਅਤੇ ਅਗਲਾ ਸੀਜ਼ਨ ਆ ਜਿਹੜਾ ਕਿਸਾਨ ਵੀਰੋ ਉਹ ਛੋਟਾ ਰਹਿ ਗਿਆ, ਪਰਾਲੀ ਨੂੰ ਅੱਗ ਲੱਗਣ ਲੱਗ ਗਈ, ਕਰਚੇ ਕੋਈ ਵਿੱਚ ਵਾਹੁੰਦਾ ਨਹੀਂ ਸੀਗਾ। ਇਹ ਪੂਸਾ 44 ਦੀ ਇੱਕ ਇਹੀ ਦਿੱਕਤ ਆਈ ਹੈਗੀ ਵੀ ਜਦੋਂ ਲੰਬਾ ਸੀਜ਼ਨ ਚੱਲ ਗਿਆ ਜ਼ਿਆਦਾ, ਤਾਂ ਕਿਸਾਨ ਵੀਰ ਕੀ ਕਰਦੇ ਨੇ, ਇਹ ਤੋਂ ਫਟਾਫਟ ਅੱਗ ਲਾਈ ਤਾਂ ਕਣਕ ਬੀਜਤੀ। ਤਾਂ ਜਿਹੜੀ ਹੁਣ pr 126 ਹੈ, ਇਹਨੂੰ ਜੇ ਆਪਾਂ 2-4 ਜੂਨ ਨੂੰ, ਹਾਂ 2-4 ਜੁਲਾਈ ਨੂੰ ਸੋਰੀ ਲਾ ਦਈਏ, ਤਾਂ ਇਹ ਰੌਣੀ ਕਰਕੇ ਵੀ ਆਪਾਂ ਅੱਗੇ ਕਣਕ ਬੀਜ ਸਕਦੇ ਹਾਂਗੇ ਕਿਸਾਨ ਵੀਰੋ। ਇਹਦੀ ਮੰਨ ਕੇ ਇੰਨੀ ਖਾਸੀਅਤ ਹੈ। ਇਹੀ ਕੁਛ ਪਹਿਲਾਂ PR 100 ਇਹਦਾ ਸੋਰੀ ਪੂਸਾ 44 ਦਾ ਸੀ। ਜਦੋਂ ਹੁਣ ਕਿਸਾਨ ਵੀਰੋ ਵੈਰਾਈਟੀ ਦਾ ਟਾਈਮ ਪੀਰੀਅਡ ਹੀ ਹੱਲ ਗਿਆ, ਤਾਂ ਉਹਦੇ 'ਚ ਬਿਮਾਰੀਆਂ ਵੀ ਆਟੋਮੈਟਿਕ ਆਉਣ ਲੱਗ ਜਾਣਗੀਆਂ ਇੱਕ। ਅਤੇ ਬਾਕੀ ਕੁਛ ਜਿੱਦਾਂ ਆਪਾਂ ਕਹਿ ਦਈਏ ਕੋਈ ਆਪਣੇ ਖੋਜ ਕਰਤਾ ਨੇ ਜਿਹੜੇ ਡਾਕਟਰ, ਉਹਨਾਂ ਨੇ ਇਹਦੀਆਂ ਬਿਮਾਰੀਆਂ ਨੂੰ ਘਟਾਉਣ ਦਾ ਹੱਲ ਵੀ ਨਹੀਂ ਲੱਭਿਆ ਹੈਗਾ, ਜਿਹਦੇ ਕਰਕੇ ਇਹ ਫੇਲ ਹੋ ਗਈ ਸੀ। ਪਰ ਮੈਂ ਤੁਹਾਡੇ ਨਾਲ ਕਿਸਾਨ ਵੀਰੋ ਗੱਲ ਇਹ ਕਰਦਾ ਵੀ ਪੂਸਾ 44 ਬੈਨ ਹਜੇ ਤੱਕ ਪ੍ਰੋਪਰ ਤਰੀਕੇ ਨਾਲ ਨਹੀਂ ਹੋਈ। ਜਿਹੜੇ ਕਿਸਾਨ ਵੀਰ ਨੇ ਉਹ ਲਾਉਣਗੇ ਵੀ ਅਤੇ ਵਿਕੂਗਾ ਵੀ। ਇਹ ਪੰਜਾਬ ਆ, ਇਹਦੇ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਸਾਰਾ ਕੁਛ ਹੋ ਜਾਂਦਾ। ਤਾਂ ਕਿਸਾਨ ਵੀਰੋ ਮੈਂ ਅੱਜ ਇਹ ਵੀਡੀਓ ਤਾਂ ਹੀ ਪਾਈ ਆ ਕਿਉਂਕਿ ਮੈਨੂੰ ਦੋ ਤਿੰਨ ਕਿਸਾਨ ਵੀਰਾਂ ਦੇ ਫੋਨ ਆਏ ਸੀਗੇ, ਉਹ ਪੁੱਛਦੇ ਸੀ ਵੀ ਆਪਾਂ ਇਹਦੇ ਬਦਲ 'ਚ ਕਿਹੜੀ ਵੈਰਾਈਟੀ ਲਾਈਏ। ਦੇਖੋ ਵੀਰੋ, ਜਿਹੜੀ ਵੀ ਵੈਰਾਈਟੀ ਚੂਜ਼ ਕਰਨੀ ਹੈ, ਵੈਰਾਈਟੀਆਂ ਦੇ ਹਿਸਾਬ 'ਚ ਆਪਾਂ ਕੱਲ੍ਹ ਨੂੰ ਵੀਡੀਓ ਦੇ ਦਾਂਗੇ ਤੁਹਾਨੂੰ ਵੀ ਕਿਹੜੀ ਕਿਹੜੀ ਵੈਰਾਈਟੀ ਕਿਵੇਂ ਆ। ਅਤੇ ਹੁਣ ਆਪਾਂ ਲਗਾਤਾਰਤਾ ਨਾਲ ਇਸੇ ਚੀਜ਼ 'ਤੇ ਵੀਡੀਓ ਪਾਉਣੀ ਆ 15-20 ਦਿਨ, ਥੋੜ੍ਹਾ ਸਾਰਾ ਆਪਾਂ ਜਿਹੜਾ ਉਹ ਹੈਗਾ ਬਾਇਓਡਾਟਾ ਤੁਹਾਨੂੰ ਸਾਰਾ ਦੇ ਦਾਂਗੇ। ਪਰ ਪੂਸਾ 44 ਬਾਰੇ ਮੈਂ ਤਾਂ ਦੱਸ ਰਿਹਾ ਕਿਸਾਨ ਵੀਰੋ ਵੀ ਜਿਹੜਾ ਪੂਸਾ 44 ਆ ਇਹ ਪ੍ਰੋਪਰ ਤਰੀਕੇ ਨਾਲ ਬੈਨ ਨਹੀਂ ਹੋਇਆ। ਜਿਨ੍ਹਾਂ ਨੇ ਲਾਉਣਾ ਆਪਣੀ ਮਨਮਰਜ਼ੀ 'ਤੇ ਤੁਸੀਂ ਲਾਓ, ਆਪਾਂ ਕਿਸੇ ਨੂੰ ਰੋਕਦੇ ਨਹੀਂ, ਕਿਸੇ ਨੂੰ ਲਾਉਣ ਨੂੰ ਕਹਿੰਦੇ ਨਹੀਂ। ਅਤੇ ਉਮੀਦ ਆ ਕਿਸਾਨ ਵੀਰੋ ਜਿਹੜੀ ਇਹ ਵੀਡੀਓ ਤੁਹਾਡੇ ਲਈ ਆਪਾਂ ਪਾਈ ਹੈ ਤੁਹਾਨੂੰ ਵਧੀਆ ਲੱਗੀ ਹੋਵੇਗੀ, ਵੀਡੀਓ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਕਰਦੇ ਰਹੋ, ਇਸੇ ਤਰ੍ਹਾਂ ਆਪਣੀ ਸਪੋਰਟ ਕਰਦੇ ਰਹੋ। ਧੰਨਵਾਦ।